ਦੇਖੋ, ਬੜੀ ਮਾਯੂਸੀ ਦੀ ਗੱਲ ਹੈ ਪੰਜਾਬੀਆਂ ਵਾਸਤੇ ਕਿ ਬਾਨਵੇਂ ਐਮ ਐਲ ਏ ਜਿਤਾ ਕੇ ਤੇ ਐਡੀ ਮਜ਼ਬੂਤ ਸਰਕਾਰ Punjab ਦੇ ਲੋਕਾਂ ਨੇ ਬਣਾ ਕੇ ਭਗਵੰਤ ਮਾਨ ਜੀ ਨੂੰ ਦਿੱਤੀ ਸੀ, ਪਰ ਅੱਜ ਸਾਰੀ ਸਰਕਾਰ ਇਹਨਾਂ ਨੇ ਕੇਜਰੀਵਾਲ ਐਂਡ ਕੰਪਨੀ ਕੋਲੇ ਗਹਿਣੇ ਪਾਤੀ ਹੈ। ਬੜੀ ਹੈਰਾਨੀ ਹੁੰਦੀ ਹੈ ਕਿ ਹੁਣ ਸਾਡੇ ਮੁੱਖ ਮੰਤਰੀ ਜਿਹੜੇ ਦਿੱਲੀ ਦੇ ਵਿੱਚੋਂ ਲੋਕਾਂ ਹਰਾ ਕੇ ਭੇਜੇ ਆ, ਜਿਹੜੇ ਦਿੱਲੀ ਦੇ ਵਿੱਚ ਜੇਲ੍ਹਾਂ ਦੇ ਵਿੱਚ ਵੱਡੇ ਸਕੈਂਡਲਾਂ ਦੇ ਵਿੱਚੋਂ ਜ਼ਮਾਨਤਾਂ ਤੇ ਆਏ, ਉਹਨਾਂ ਨੂੰ ਅਸਕਾਟ ਕਰਕੇ ਤੇ ਸਕੂਲਾਂ ਦੇ ਵਿੱਚ ਲੈ ਕੇ ਜਾ ਰਹੇ, ਉਹਨਾਂ ਨੂੰ ਅਸਕਾਟ ਕਰਕੇ ਹਸਪਤਾਲਾਂ ਦੇ ਵਿੱਚ ਲੈ ਕੇ ਜਾ ਰਹੇ, ਉਹ ਲੋਕੀ ਸਾਡੀਆਂ ਨੀਤੀਆਂ ਬਣਾ ਰਹੇ ਆ। ਇੰਨੇ ਮਾੜੇ ਦਿਨ Punjab ਨੇ ਦੇਖਣੇ ਸੀ। Punjabi ਤਾਂ ਦੁਨੀਆ ਦੇ ਵਿੱਚ ਜਾ ਕੇ ਤੇ ਅਗਵਾਈ ਕਰਨ ਦੇ ਵਿੱਚ ਜਾਣਿਆ ਜਾਂਦਾ, ਤੇ ਸਾਡੀ ਜਿੱਤੀ ਹੋਈ ਸਰਕਾਰ ਨੂੰ ਇੱਥੇ ਅਗਵਾਈ ਦੇ ਰਹੇ ਆ ਜਿਹੜੇ ਕਰਪਸ਼ਨ ਦੇ ਵਿੱਚ, ਸਕੈਂਡਲਾਂ ਦੇ ਵਿੱਚ ਤੇ ਜੇਲ੍ਹਾਂ ਦੇ ਵਿੱਚ ਬੜੀ ਮੁਸ਼ਕਲ ਨਾਲ ਜ਼ਮਾਨਤਾਂ ਕਰਾ ਕੇ ਆਏ ਆ। ਹੁਣ ਨਵੀਂ ਗੱਲ ਆ, ਕਹਿੰਦੇ ਵੀ ਕਈ ਟਰੱਕ ਜਿਹੜੇ ਆ ਉਹ ਪੱਚੀ ਹਜ਼ਾਰ ਨੀਂਹ ਪੱਥਰ ਆ ਰਿਹਾ ਪੰਜਾਬੀਆਂ ਨੂੰ ਗੁੰਮਰਾਹ ਕਰਨ ਵਾਸਤੇ, ਔਰ ਉਹਦੀ ਥਾਂ ਵੀ ਦਿੱਲੀ ਵਾਲੇ ਦੱਸਦੇ ਪਏ ਆ ਵੀ ਗੇਟ ਦੇ ਕੋਲ ਕਰਕੇ ਸੱਜੇ ਪਾਸੇ ਜਿੱਥੇ ਮੱਥੇ 'ਚ ਵੱਜੇ ਉੱਥੇ ਲਾਉਣਾ, ਜੇ ਕੋਈ ਟਾਇਲਟ ਮਾੜਾ ਜਿਹਾ ਉੱਤੇ ਜਿਹੜੀ ਰਿਪੇਅਰ ਹੋਈ ਹੈ ਉੱਥੇ ਜਾ ਕੇ ਵੀ ਨੀਂਹ ਪੱਥਰ ਲਾਉਣਾ। ਪੱਚੀ ਕਰੋੜ ਰੁਪਇਆ ਨੀਂਹ ਪੱਥਰਾਂ ਦਾ ਖਰਚਾ ਜਿਹੜਾ ਰੱਖਣ ਤੇ ਆਉਣਾ ਸਮਾਗਮਾਂ ਦਾ, ਤੇ ਬੰਦੇ ਕਿੱਥੋਂ ਲੈ ਕੇ ਆਉਣੇ? ਵੀ ਉਹ ਮਾਪੇ ਬੁਲਾ ਲਓ, ਵੀ ਪੇਰੈਂਟ ਟੀਚਰ ਮੀਟਿੰਗ ਕਰ ਲਓ, ਉੱਥੇ ਬੰਦੇ ਬੁਲਾ ਲਓ। ਤੇ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਅਧਿਆਪਕਾਂ ਨੂੰ ਸੋਸ਼ਲ ਮੀਡੀਆ ਦੀ ਜ਼ਿੰਮੇਵਾਰੀ ਦਿੱਤੀ। ਉਹ ਅੱਗੇ ਰੌਲਾ ਪਾਉਂਦੇ ਆ ਵੀ ਸਾਡੇ ਤੇ ਜਿਹੜੀਆਂ ਟੀਚਿੰਗ ਤੋਂ ਇਲਾਵਾ ਕੰਮ ਨੇ ਉਹ ਬੰਦ ਕਰੋ, ਤੇ ਇੱਥੇ ਸਰਕਾਰ ਨੇ ਸੋਸ਼ਲ ਮੀਡੀਆ ਦਾ ਕੰਮ ਅਧਿਆਪਕਾਂ ਨੂੰ ਦੇ ਦਿੱਤਾ ਵੀ ਤੁਸੀਂ ਆਪਣੇ ਟਵਿੱਟਰ ਅਕਾਊਂਟ ਬਣਾਓ, ਤੁਸੀਂ ਆਪਣੇ ਫੇਸਬੁੱਕ ਅਕਾਊਂਟ ਬਣਾਓ, ਤੁਸੀਂ ਰੋਜ਼ ਸਾਡੀਆਂ ਪੋਸਟਾਂ ਸ਼ੇਅਰ ਕਰੋ, ਉਹਦੇ ਨਾਲ ਹੈਸ਼ਟੈਗ ਲਾਓ। ਇਹ ਕਿਹੜੇ ਪਾਸੇ ਤੁਸੀਂ ਜਿਹੜਾ ਸਿੱਖਿਆ ਕ੍ਰਾਂਤੀ, ਕਾਹਦੀ ਸਿੱਖਿਆ ਕ੍ਰਾਂਤੀ ਹੈ? ਤੁਸੀਂ ਤਾਂ ਸਾਰੀ ਰਾਜਨੀਤੀ ਸਕੂਲਾਂ ਦੇ ਵਿੱਚ ਵਾੜ ਦਿੱਤੀ। ਇਹ ਲੋਕੀ ਜਿਹੜੇ ਦਿੱਲੀ ਦੇ ਵਿੱਚ ਬੁਰੀ ਤਰ੍ਹਾਂ ਇਹ ਮਾਡਲ ਫੇਲ ਹੋਏ ਆ, ਅੱਜ ਇਹ ਜਿਹੜੇ Punjab ਦੇ ਵਿੱਚ ਆ ਕੇ ਤੇ Punjab ਦੀ ਜਿਹੜੀ ਆ ਉਹ ਸਿੱਖਿਆ ਕ੍ਰਾਂਤੀ ਲਾਉਣਗੇ ਨੀਂਹ ਪੱਥਰ ਰੱਖ ਕੇ। ਤੁਸੀਂ ਅਧਿਆਪਕ ਭਰਤੀ ਕਰੋ, ਤੁਸੀਂ ਕੋਈ ਬੱਚਿਆਂ ਨੂੰ ਜਿਹੜਾ ਸਾਇੰਟੀਫਿਕ ਸਮਾਨ ਚਾਹੀਦਾ ਉਹ ਲੈ ਕੇ ਦਿਓ, ਤੁਸੀਂ ਟੀਚਿੰਗ ਦੀ ਕੁਆਲਿਟੀ ਦੇ ਉੱਤੇ ਧਿਆਨ ਦਿਓ। ਤੁਸੀਂ ਜਿਹੜਾ ਤਿੰਨ ਸਾਲ ਪਹਿਲਾਂ ਕੋਈ ਕੰਧ ਟੀਪ ਕੀਤੀ ਆ ਉੱਥੇ ਨੀਂਹ ਪੱਥਰ, ਕੋਈ ਦੂਜਾ ਕਮਰਾ ਪਿਆ ਉੱਥੇ, ਇਹ ਤਾਂ ਰੂਟੀਨ ਦੇ ਕੰਮ ਨੇ, ਹਮੇਸ਼ਾ ਹੁੰਦੇ ਆ, ਹਰ ਸਰਕਾਰ ਦੇ ਟਾਈਮ 'ਤੇ ਹੁੰਦੇ। ਤੁਸੀਂ ਇਹਦੇ 'ਚ ਸਿੱਖਿਆ ਕ੍ਰਾਂਤੀ ਕਿੱਥੋਂ ਲੈਂਦੇ? ਇਸ ਕਰਕੇ Punjab ਦੇ ਲੋਕਾਂ ਨੂੰ ਹੁਣ ਪਹਿਰਾ ਦੇਣਾ ਪੈਣਾ। ਇਹਨਾਂ ਤੋਂ Punjab ਨੂੰ ਬਚਾਉਣ ਵਾਸਤੇ ਠੀਕਰੀ ਪਹਿਰੇ ਲਾਉਣੇ ਪੈਣੇ, ਤਾਂ ਜਾ ਕੇ Punjab ਜਿਹੜਾ ਉਹ ਬਚ ਸਕੂਗਾ।